ਗੁਰੂ ਨਾਨਕ ਸਾਹਿਬ ਨੇ ਪ੍ਰਚਾਰ ਕਿੰਨਾਂ 'ਚ ਕੀਤਾ? ਹਿੰਦੂ ਹੀ ਸੀਗੇ ਨਾ। ਬਾਬਾ ਮਹਿਤਾ ਕਾਲੂ ਜੀ ਕੌਣ ਸੀ? ਪਰ ਤੁਸੀਂ ਇਹ ਗੱਲ ਸਮਝੋ, ਜਦੋਂ ਦੋ ਭਰਾਵਾਂ ਦੇ ਵਿੱਚ ਕੰਧ ਵੱਜਦੀ ਹੈ ਨਾ, ਉਹਨਾਂ ਦੇ ਘਰ ਆਪੋ ਆਪਣੇ ਹੋ ਜਾਂਦੇ। ਯਹੂਦੀਆਂ ਚੋਂ ਹੀ ਕ੍ਰਿਸਚੀਅਨ, ਇਸਲਾਮ ਸਾਰਾ ਕੁਝ ਉੱਥੋਂ ਹੀ ਨਿਕਲਿਆ ਨਾ। ਤੋ ਕੱਲ ਨੂੰ ਯਹੂਦੀ ਕਹਿਣ ਤੁਸੀਂ ਸਾਡੇ ਚੋਂ ਨਿਕਲੇ ਆ, ਸਾਡਾ ਹੀ ਰੂਪ ਆ। ਤੋ ਇਹ ਵਾਧੂ ਦੇ ਬਿਆਨ ਹੁੰਦੇ ਆ। ਗੁਰੂ ਗ੍ਰੰਥ ਸਾਹਿਬ ਵਿੱਚ ਇਹ ਸਾਫ਼ ਕਿਹਾ ਗਿਆ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਨ। ਸਿੱਖੀ ਦੀ ਡੈਫੀਨੇਸ਼ਨ ਦਿੱਤੀ ਆ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੇ। ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਚਿੱਤਰ ਨਾਟਕ 'ਚ ਸਾਫ਼ ਕਰਤਾ। ਜਿਹੜੇ ਬਚਿੱਤਰ ਨਾਟਕ ਨੂੰ ਇਹ ਕਹਿ ਦਿੰਦੇ ਕਿਸੇ ਸਨਾਤਨੀ ਕਵੀ ਦਾ ਲਿਖਿਆ, ਉਹ ਸਾਫ਼ ਕਹਿ ਰਹੇ ਨੇ, ਤਿੰਨ ਬੇਦੀਨ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਏ, ਤਿਨ ਇਹ ਕਲਮੋਂ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ। ਵੀ ਬੇਦੀ ਕੁਲ ਦੇ ਗੁਰੂ ਨਾਨਕ ਸਾਹਿਬ ਨੇ ਸਿੱਖ ਧਰਮ ਚਲਾਇਆ, ਵੱਖਰਾ ਧਰਮ ਚਲਾਇਆ, ਠੀਕ ਹੈ। ਹੁਣ ਦੂਜੇ ਭਾਈ ਗੁਰਦਾਸ ਵੀ ਆਂਦੇ ਨਾ, ਇਉਂ ਤੀਸਰ ਪੰਥ ਰਚਾਇਨ ਵੜ ਸੂਰ ਗਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਜਦੋਂ ਤੁਸੀਂ ਪ੍ਰਚਾਰ ਪ੍ਰਸਾਰ ਕਰਦੇ ਆ ਨਾ ਇਸ ਰੂਹੇ ਜ਼ਮੀਨ ਤੇ, ਤੁਹਾਡੀਆਂ ਟੀਚਿੰਗਸ ਨੂੰ ਜਿਹੜਾ ਫੋਲੋ ਕਰਕੇ ਤੁਹਾਡੇ ਧਰਮ ਚ ਆ ਜੇ, ਉਹਨੂੰ ਤਾਂ ਰੰਗ ਚੜ ਗਿਆ ਨਾ। ਹੁਣ ਜਦੋਂ ਦੁੱਧ ਤੋਂ ਦਹੀਂ ਬਣ ਗਿਆ, ਕਦੇ ਦਹੀਂ ਤੋਂ ਦੁੱਧ ਬਣਦਾ ਤੁਸੀਂ ਵੇਖਿਆ? ਹਾਂ, ਇਹਨੂੰ ਕਈ ਵਾਰ ਮਰੋੜ ਕੇ ਮਤਲਬ ਸਾਨੂੰ ਖਿਝਾਉਣ ਲਈ ਕਹਿ ਦਿੱਤਾ ਜਾਂਦਾ ਜੀ ਤੁਸੀਂ ਤਾਂ ਹਿੰਦੂਆਂ ਚੋਂ ਹੀ ਨਿਕਲੇ ਆ। ਉਹ ਗੱਲ ਨੂੰ ਸਮਝ ਲੈਣਾ ਚਾਹੀਦਾ ਵਾ ਵੀ ਜੇ ਹੁਣ ਮੱਖਣ ਬਣ ਗਿਆ ਤੇ ਇਹਨੇ ਹੁਣ ਦੁੱਧ ਨਹੀਂ ਬਣਨਾ।